ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਵੱਡਾ।
ਐ ਮੱਸੀ ਮੋਟਰ ਵਰਗੀ ਚਵਾਈ ਆ, ਕੋਈ ਐ ਨਹੀਂ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰਾ ਤੋਰਾ ਕਰਮ ਵਾਲੀ।
ਸੀਲ ਠੰਡੀ ਫੁੱਲ ਆ, ਚਾਹੇ ਜਵਾਕ ਚੋਈ ਜਾਣ।
ਠੀਕ ਹੈ ਜੀ, ਠੀਕ ਹੈ। ਮੋੜ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੱਲੋ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਬਰਨਾਲਾ।
ਬਾਈ ਕੋਲ ਤੋਕੜ ਗਾਂ ਬਕਾਊ ਆ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰੇ ਚੈਨਲ ਦੇਖਣ ਵਾਲਿਆਂ ਨੂੰ, ਬਾਈਆਂ ਨੂੰ।
ਨਾਮ ਵੀਰੇ ਆਪਣਾ?
ਨਾਮ ਬਾਰਾ ਸਿੰਘ, ਬੱਲੋ ਗਈ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਨੇੜੇ ਨੇੜੇ ਬਾਈ ਪਿੰਡ।
ਇੱਧਰ ਮੌੜ ਨਾਭਾ ਰਹਿ ਜਾਂਦੇ, ਇੱਧਰ ਸੰਧੂ ਕਲਾ ਜੀ।
ਠੀਕ ਆ। ਤੇ ਵੈੜ ਦੀ ਜਾਣਕਾਰੀ ਦਿਓ ਬਾਈ।
ਬਾਹਰ ਦੂਜਾ ਸੂਆ ਸੂਈ ਵੀ ਆ ਬਾਈ।
ਹਾਂਜੀ
ਦੁੱਧ ਕਹਿਣ ਨੂੰ ਤਾਂ ਚੌਦਾਂ ਕਹਦੀ, ਅਗਲਾ ਲੇਵਾ ਦੇਖ ਕੇ ਕਹੂ ਚੌਦਾਂ ਵੀ ਹੋਊ।
ਹਾਂਜੀ।
ਗਿਆਰਾਂ ਲੀਟਰ ਦੁੱਧ ਅਗਲਾ ਦਸ ਮੰਨ ਕੇ ਚੋਲੇ।
ਰੇਟ ਬਾਈ ਪਹਿਲਾਂ ਹੀ ਦੱਸ ਦੇ।
ਰੇਟ ਬਾਈ ਇਹਦਾ ਹੈਗਾ ਚੌਂਤੀ ਹਜ਼ਾਰ ਰੁਪਏ, ਮਾਨਤਾਨ ਹੋ ਜੂ।
ਚੌਂਤੀ ਹਜ਼ਾਰ। ਮਾਨਤਾਨ ਹੋ ਜੂ ਮਾੜਾ ਮੋਟਾ? ਠੀਕ ਆ, ਤੋਰ ਦੇ ਭਰਾ।
ਤੋਰੀ ਮੜੀ ਵੈਲ।
ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਟੀਕਾ ਟੂਕਾ ਤਾਂ ਨਹੀਂ ਭਰਾ ਵੀ?
ਨਹੀਂ ਬਾਈ, ਆਪਾਂ ਟੀਕਾ ਕੋਈ ਨਹੀਂ ਭਰਾਇਆ।
ਠੀਕ ਆ ਲਓ ਭਰਾ। ਲਓ ਜੀ, ਕੱਦ ਬੈੱਡ ਚੰਗੀ ਪਲੀ ਪਲੋਸੀ ਆ, ਨਾੜਾਂ ਦੁੱਧ ਵਾਲੀਆਂ ਤੁਹਾਨੂੰ ਵੇਖ ਹੀ ਰਹੀਆਂ ਭਰਾ, ਠੀਕ ਹੈ ਜੀ। ਲਓ ਜੀ, ਦੋਨੀ ਸਾਈਡ। ਲਓ ਜੀ,
ਬੰਦ ਬੰਦ। ਠੰਡੀ ਫੁੱਲ ਆ, ਜਿਵੇਂ ਮਰਜੀ ਜਿਹੜੇ ਪਾਸੇ ਦੀ ਮਰਜੀ ਬਹਿ ਕੇ ਚੋਲੋ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਚਾਹੇ ਦੋ ਡੰਗ ਚਲੇ ਜੀ ਅਗਲਾ।
ਚਾਹੇ ਤਿੰਨ ਡੰਗ ਚੋਲੇ, ਆਪਣੇ ਘਰੇ ਤਸੱਲੀ ਕਰਕੇ ਲਿਆਵੇ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ,
ਦੁੱਧ ਚੌਦਾਂ ਲੀਟਰ ਵੀ ਕਰ ਜੂ, ਪਰ ਉਹਦਾ ਚੌਦਾਂ ਲੀਟਰ ਵਾਲਾ ਮੁੱਲ ਹੋਊਗਾ। ਜਿਹੜਾ ਹੁਣ ਮੰਨ ਲਓ ਚੌਂਤੀ ਹਜ਼ਾਰ ਆ, ਗਿਆਰਾਂ ਲੀਟਰ ਦੁੱਧ ਆ, ਦਸ ਮੰਨ ਕੇ ਆਏ ਜਿਹੜਾ ਮੇਰਾ ਵੀਰ ਮਰਜ਼ੀ, ਚਾਹੇ ਦੋ ਦੀ ਤਿੰਨ ਡੰਗ ਚੋਲੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.